ਭਈ ਵੀ ਹੈ ਜੀ ਆਪਣਾ ਚੀਮੇਆ ਵਾਲਾ ਬਰਨਾਲਾ ਜੇਲ੍ਹ ਦੇ ਕੋਲ ਇਹ ਸਕੂਲ ਦੇ ਕੋਈ ਮੁੰਡੇ ਨੇ ਨਾਲੇ ਬੋਲਟਾਂ ਦੇ ਪਟਾਕੇ ਨਾਲੇ ਗੱਡੀਆਂ 'ਚੋਂ ਬਾਹਰ ਸਟੈਂਡ ਕਰਦੇ ਜਾ ਰਹੇ ਆ ਐਸਐਸਪੀ ਬਰਨਾਲਾ ਨੂੰ ਬੇਨਤੀ ਆ ਇਹਨਾਂ 'ਤੇ ਕਾਰਵਾਈ ਕਰੋ ਤੇ ਪਰਚਾ ਦੇ ਕੇ ਇਹਨਾਂ ਨੂੰ ਅੰਦਰ ਸਿੱਟੋ ਜੀ ਮੇਰਾ ਨਾਮ ਹੈ ਇੰਸਪੈਕਟਰ ਰੁਪਿੰਦਰ ਕੋਹੜਾ ਮੈਂ ਇਸ ਟਾਈਮ ਐਸਐਚਓ ਸਦਰ ਬਰਨਾਲਾ ਡਿਸਟ੍ਰਿਕਟ ਬਰਨਾਲਾ ਵਿਖੇ ਤਾਇਨਾਤ ਹਾਂ ਕੁਝ ਦਿਨ ਪਹਿਲਾਂ ਸਾਨੂੰ ਜਿਹੜੀ ਇੱਕ ਆਨਲਾਈਨ ਵੀਡੀਓ ਮਿਲੀ ਸੀ ਜਿਹਦੇ ਵਿੱਚ ਜਿਹੜੇ ਨੌਜਵਾਨ ਮੁੰਡੇ ਨੇ ਸਕੂਲ ਦੇ ਬੱਚੇ ਨੇ ਸਕੂਲ ਦੇ ਯੂਨੀਫਾਰਮਾਂ ਦੇ ਵਿੱਚ ਉਹ ਬੁਲਟ ਤੇ ਪਟਾਕੇ ਵਗੈਰਾ ਪਾ ਰਹੇ ਸੀਗੇ ਤੇ ਪਲੱਸ ਉਹ ਜਿਹੜੀਆਂ ਰੀਲਜ਼ ਵਗੈਰਾ ਬਣਾ ਰਹੇ ਸੀ ਗੱਡੀਆਂ ਦੇ ਵਿੱਚੋਂ ਬਾਹਰ ਨਿਕਲ ਕੇ ਤੇ ਸਾਨੂੰ ਪਹਿਲਾਂ ਵੀ ਕਾਫੀ ਕੰਪਲੇਨਟਸ ਆਈਆਂ ਸੀਗੀਆਂ ਕਿ ਜਿਹੜੇ ਨੌਜਵਾਨ ਬੱਚੇ ਨੇ ਏਦਾਂ ਸੜਕਾਂ ਦੇ ਹੁੱਲੜਬਾਜੀ ਕਰਦੇ ਨੇ ਪਟਾਕੇ ਪਾਉਂਦੇ ਨੇ ਆਮ ਪਬਲਿਕ ਨੂੰ ਜਿਹਦੇ ਕਰਕੇ ਬਹੁਤ ਸਾਰੀਆਂ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਜਦੋਂ ਸਾਨੂੰ ਇਹ ਕੰਪਲੇਂਟ ਮਿਲੀ ਤਾਂ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਨੇ ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦਾ ਪਾਲਣਾ ਕਰਦੇ ਹੋਏ ਇਹਨਾਂ ਦੇ ਐਕਸ਼ਨ ਲਿਆ ਤਾਂ ਸਠਾਣਾ ਸਦਰ ਦੇ ਅ ਇਹ ਚੌਕੀ ਪੱਖੋਕੇ ਕਲਾਂ ਦੇ ਇਸ ਦੇ ਇਨਚਾਰਜ ਹੈਗੇ ਐਸਐਸਈ ਬਲਜਿੰਦਰ ਸਿੰਘ ਜੀ ਨੇ ਤਾਂ ਇਹ ਜਿਹੜਾ ਹੈਗਾ ਉਹਨਾਂ ਨੇ ਤੁਰੰਤ ਹੀ ਇਸ ਜਿਹੜੇ ਹੈਗੇ ਨੇ ਬੱਚੇ ਸੀਗੇ ਜਿਹੜੇ ਕਰ ਰਹੇ ਸੀਗੇ ਇਦਾਂ ਦਾ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਰਾਉਂਡ ਅਪ ਕਰਕੇ ਵੀ ਜਿਹੜੀਆਂ ਹੈਗੀਆਂ ਨੇ ਤਿੰਨ ਬੁਲਟ ਮੋਟਰਸਾਈਕਲ ਸੀਗੇ ਤੇ ਦੋ ਗੱਡੀਆਂ ਸੀਗੀਆਂ ਤਾਂ ਉਹਨਾਂ ਦਾ ਜਿਹੜਾ ਐਜੇ ਪਰ ਲਾਅ ਐ ਕਾਨੂੰਨ ਦੇ ਅਨੁਸਾਰ ਜਿਹੜੀ ਉਹਨਾਂ ਤੇ ਵੰਦੀ ਕਰਵਾਈ ਕੀਤੀ ਗਈ ਉਹਨਾਂ ਦੇ ਚਲਾਣ ਕੱਟੇ ਗਏ ਤੇ ਪਲੱਸ ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਤਾਂ ਕਿ ਉਹ ਅੱਗੇ ਤੋਂ ਐਡਾ ਨਾ ਕਰਨ ਇਸ ਤੋਂ ਇਲਾਵਾ ਅਸੀਂ ਸੋਸ਼ਲ ਮੀਡੀਆ ਰਹੀ ਵੀ ਤੇ ਬੈਸੇ ਵੀ ਅਸੀਂ ਨੌਜਵਾਨ ਬੱਚਾ ਨੂੰ ਅਪੀਲ ਕਰਦੇ ਹਾਂ ਕਿ ਜਦੋਂ ਵੀ ਉਹ ਬਾਈਕ ਵਗੈਰਾ ਚਲਾਉਂਦੇ ਨੇ ਤਾਂ ਉਹ ਐਡਾਂ ਦੇ ਸਟੰਟ ਬਾਜੀਆਂ ਨਾ ਕਰਨ ਕਿਉਂਕਿ ਐਡਾਂ ਦੀਆਂ ਸਟੰਟ ਬਾਜੀਆਂ ਕਰਦੇ ਸਮੇਂ ਜਾਂ ਬੋਰਡ ਦੇ ਪੜਾਕੇ ਪਾਉਂਦੇ ਸਮੇਂ ਜਾਂ ਜਿਹੜੀਆਂ ਅੱਜ ਕੱਲ ਇੰਸਟਾਗ੍ਰam ਲਈ ਰੀਲਾਂ ਬਣਾ ਰਹੇ ਨੇ ਉਸ ਸਮੇਂ ਜਿਹੜੇ ਬਹੁਤ ਖਤਰਨਾਕ ਹਾਸੇ ਵਾਪਰ ਜਾਂਦੇ ਨੇ ਕਈ ਵਾਰ ਉਹਨਾਂ ਦੇ ਖੁਦ ਦੇ ਐਕਸੀਡੈਂਟ ਹੋ ਜਾਂਦੇ ਨੇ ਜਾਂ ਕਈ ਵਾਰੀ ਉਹ ਨਾਲ ਕਿਸੇ ਹੋਰ ਅੱਗੇ ਕਿਸੇ ਵੀ ਹਿੱਕਲ ਦੇ ਐਕਸੀਡੈਂਟ ਹੋ ਜਾਂਦੇ ਨੇ ਤਾਂ ਉਹਦੇ ਵਿੱਚ ਕਈ ਬੱਚਿਆਂ ਦੀ ਕੀਮਤੀ ਜਾਨਾਂ ਵੀ ਗਈਆਂ ਨੇ ਜਾਂ ਲਾਲੋ ਉਹਨਾਂ ਦੀ ਕੋਈ ਲਾਈਫਟਾਈਮ ਦੀ ਇੰਜਰੀ ਵੀ ਹੋ ਜਾਂਦੀ ਆ ਤਾਂ ਇਹ ਸਾਡੀ ਅਪੀਲ ਹੈ ਕਿ ਉਹ ਇਹ ਚੀਜ਼ਾਂ ਨੂੰ ਬੰਦ ਕਰ ਦੇਣ ਅਦਰਵਾਈਜ਼ ਜੇ ਉਹ ਇਹ ਚੀਜ਼ਾਂ ਨਹੀਂ ਬੰਦ ਕਰਨਗੇ ਤਾਂ ਇਸ ਪਰ ਲਾਅ ਕਾਨੂੰਨ ਦੇ ਅਨੁਸਾਰ ਜਿਹੜੀਆਂ ਵੀ ਉਹਨਾਂ ਦੀ ਬੰਦੀ ਕਾਰਵਾਈ ਉਹ ਅਮਲ ਜਾਂਦੀ ਵਿੱਚ ਅਮਲ ਦੇ ਵਿੱਚ ਲਾਂਦੀ ਜਾਏਗੀ ਤਾਂ ਅ ਇਸ ਲਈ ਇੱਕ ਵਾਰ ਅਸੀਂ ਸਰ ਤੋਂ ਇਹਨਾਂ ਨੂੰ ਅਪੀਲ ਹੀ ਕਰ ਰਹੇ ਹਾਂ ਇੱਕ ਵਾਰ ਕਿਉਂਕਿ ਇੱਕ ਵਾਰੀ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਨੂੰ ਵਾਰਨਿੰਗ ਦਿੱਤੀ ਜਾਵੇ ਤਾਂ ਕਿ ਜਿਹੜੇ ਬੱਚੇ ਨੇ ਉਹ ਸੀਜ਼ ਨੂੰ ਇਗਨੋਰ ਕਰਨ ਬਟ ਜੇ ਫਿਰ ਵੀ ਕੋਈ ਨਹੀਂ ਕਰੇਗਾ ਜਾਂ ਹੁੱਲੜ ਬਾਜੀ ਕਰੇਗਾ ਕੋਈ ਪਟਾਕੇ ਪਾਏਗਾ ਟਰੈਕ ਨਿਯਮਾਂ ਦੀ ਜਿਹੜੀ ਉਲੰਘਣਾ ਕਰੇਗਾ ਤਾਂ ਉਹ ਤੇ ਇਸ ਪਰ ਨੌਬੰਦੀ ਕਾਨੂੰਨੀ ਕਾਰਵਾਈ ਅਮਰ ਵਿੱਚ ਲਿਆਂਗੀ ਜਾਵੇਗੀ ਜੀ